ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਆ ਵੀ ਸਾਰੇ ਕਿਸਾਨ ਭਰਾ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਭਰਾਵੋ, ਆਪਾਂ ਤੁਹਾਨੂੰ ਇੱਕ pr 126 ਦੇ ਬਾਰੇ ਤੁਹਾਨੂੰ ਇੱਕ ਫਾਰਮੂਲਾ ਤੁਹਾਡੇ ਨਾਲ ਸਾਂਝਾ ਕਰਾਂਗੇ। ਬਹੁਤ ਵਧੀਆ ਫਾਰਮੂਲਾ ਕਿਸਾਨ ਭਰਾਵੋ। ਇਸ ਫਾਰਮੂਲੇ ਨੂੰ ਆਪਾਂ ਵਰਤ ਕੇ pr 126 variety ਤੋਂ ਆਪਾਂ 35-36 ਕੁਇੰਟਲ ਤੱਕ ਝਾੜ ਦੀ ਗਾਰੰਟੀ ਹੈ ਕਿਸਾਨ ਭਰਾਵੋ ਆਪਾਂ ਲੈ ਸਕਦੇ ਆ। ਤੇ ਫਾਰਮੂਲਾ ਵਰਤਣਾ ਕਿਵੇਂ ਹੈ, ਕਿਹੜੀ ਕਿਹੜੀ ਆਪਾਂ ਜਿਹੜੀ pr 126 ਝੋਨੇ ਦੇ ਵਿੱਚ ਆਪਾਂ 25 ਦਿਨਾਂ ਦੇ ਵਿੱਚ ਕਿਹੜੀ ਕਿਹੜੀ ਆਪਾਂ ਖਾਦਾਂ pr 126 ਝੋਨੇ ਨੂੰ ਦੇਣੀ ਆ, ਸਾਰੀ ਗੱਲਬਾਤ ਅੱਗੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਦੇ ਨਾਲ ਬਣੇ ਰਹੋ ਤੇ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਜਿਹੜੇ ਕਿਸਾਨ ਭਰਾ ਆਪਣੇ YouTube channel ਤੇ ਨਵੇਂ ਜੁੜੇ ਆ, ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਵੀਡੀਓ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਹੁੰਚ ਸਕੇ। ਪਹਿਲਾਂ ਤਾਂ ਕਿਸਾਨ ਭਰਾਵੋ, ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਪਤਾ ਹੀ ਹੈ, ਕਿਉਂਕਿ ਹੁਣ ਬਹੁਤ ਬਹੁਤ ਸਾਲਾਂ ਤੋਂ ਜਿਹੜੇ ਕਿਸਾਨ pr 126 variety ਨੂੰ ਲਾ ਰਹੇ ਆ। ਪਹਿਲੇ ਨੰਬਰ ਆਉਂਦੀ ਹੈ ਕਿਸਾਨ ਭਰਾਵੋ ਪਨੀਰੀ ਦੇ ਉੱਤੇ। ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਪਤਾ ਹੀ ਹੈ ਵੀ ਜਿਹੜੀ pr 126 ਝੋਨੇ ਦੀ ਪਨੀਰੀ ਹੈ, ਇਹ ਨਰਮ ਪਨੀਰੀ ਖੇਤ ਦੇ ਵਿੱਚ ਲੱਗਣੀ ਚਾਹੀਦੀ ਹੈ। ਜੇ ਆਪਾਂ ਪੱਕੜ ਪਨੀਰੀ ਲਾਵਾਂਗੇ ਤਾਂ ਆਪਾਂ ਨੂੰ ਜਿਹੜਾ ਇਸ ਵੈਰਾਈਟੀ ਤੋਂ ਝਾੜ ਬਹੁਤ ਕੋਈ ਵੀ ਆਪਣਾ, ਜੇ ਆਪਾਂ ਫਾਰਮੂਲਾ ਕੋਈ ਵੀ ਵਰਤੂਗੇ ਤਾਂ ਆਪਾਂ ਨੂੰ ਫਾਇਦਾ ਕਿਸਾਨ ਭਰਾਵੋ ਉਹਦਾ ਮਿਲਣਾ ਨਹੀਂ। ਜੇ ਆਪਾਂ ਸਹੀ ਤਰੀਕੇ ਦੇ ਨਾਲ ਪਨੀਰੀ ਨੂੰ ਲਾਵਾਂਗੇ, ਤੁਸੀਂ pr 126 ਝੋਨੇ ਦੀ ਕਿਸਾਨ ਭਰਾਵੋ 24 ਤੋਂ 25 ਦਿਨ ਦੀ ਪਨੀਰੀ, ਜਿਹੜੀ ਨਰਮ ਪਨੀਰੀ ਆਪਣੇ ਖੇਤ ਦੇ ਵਿੱਚ ਲਗਾਉਣੀ ਹੈ, ਤੇ ਤੁਹਾਨੂੰ ਜਿਹੜਾ ਇਸ ਵੈਰਾਈਟੀ ਤੋਂ ਬਹੁਤ ਵਧੀਆ ਤੁਹਾਨੂੰ ਰਿਜ਼ਲਟ ਮਿਲੂਗਾ, ਵਧੀਆ ਫਟਾਰਾ ਕਰੂਗੀ, ਬਹੁਤ ਚੰਗੇ ਰਿਸਪੌਂਸ ਮਿਲਣਗੇ। ਹੁਣ ਕਿਸਾਨ ਭਰਾਵੋ, ਤੁਸੀਂ ਕਰਨਾ ਕੀ ਹੈ, pr 126 ਝੋਨੇ ਦੀ ਪਨੀਰੀ, ਨਰਮ ਪਨੀਰੀ ਲਗਾ ਕੇ ਤੁਸੀਂ ਪਹਿਲੀ ਯੂਰੀਆ ਤੁਸੀਂ ਕਿਸਾਨ ਭਰਾਵੋ 7ਵੇਂ ਦਿਨ, 8ਵੇਂ ਦਿਨ ਤੁਸੀਂ ਇੱਕ ਹਫ਼ਤੇ ਦੇ ਵਿੱਚ ਜਿਹੜੀ pr 126 variety ਨੂੰ ਦੇ ਦੇਣੀ ਹੈ। ਉਹਦੇ ਵਿੱਚ ਕਿਸਾਨ ਭਰਾਵੋ ਤੁਸੀਂ ਜ਼ਿੰਕ ਜ਼ਰੂਰ ਪਾਉਣਾ। ਤੁਸੀਂ ਪਹਿਲੀ ਯੂਰੀਏ ਦੇ ਨਾਲ ਤੁਸੀਂ 33% ਵਾਲਾ ਜ਼ਿੰਕ 5 ਤੋਂ 6 ਕਿਲੋ ਤੁਸੀਂ ਲੈ ਕੇ ਵਿੱਚ ਮਿਕਸ ਕਰਕੇ ਪਹਿਲੇ ਛਿੱਟੇ ਦੇ ਨਾਲ ਤੁਸੀਂ ਇੱਕ ਬੈਗ ਯੂਰੀਏ ਦਾ, 5 ਤੋਂ 6 ਕਿਲੋ ਜ਼ਿੰਕ ਤੇ ਝੋਨੇ ਦੇ ਵਿੱਚ ਤੁਸੀਂ ਦੇ ਦੇਣਾ ਹੈ। ਤੇ ਫਿਰ ਕਿਸਾਨ ਭਰਾਵੋ ਤੁਸੀਂ 15 ਦਿਨ 'ਤੇ ਜਾ ਕੇ ਜਿਹੜਾ ਯੂਰੀਏ ਦਾ ਦੂਜਾ ਛਿੱਟਾ ਦੇ ਦੇਣਾ ਹੈ ਤੇ ਆਪਾਂ 18 ਦਿਨ ਤੱਕ ਵੀ ਜਿਹੜਾ ਯੂਰੀਏ ਦਾ ਦੂਜਾ ਛਿੱਟਾ ਲਿਜਾ ਸਕਦੇ। ਇੱਕ ਬੈਗ ਆਪਾਂ ਕਿਸਾਨ ਭਰਾਵੋ ਫਿਰ pr 126 ਨੂੰ ਯੂਰੀਏ ਦਾ ਦੇ ਦੇਣਾ ਤੇ ਦੂਜੇ ਬੈਗ ਦੇ ਨਾਲ ਆਪਾਂ ਕਿਸਾਨ ਭਰਾਵੋ ਲੈਣੀ ਆ ਪੋਟਾਸ਼, MOP 60% ਵਾਲੀ ਤੁਸੀਂ ਪੋਟਾਸ਼ ਲੈਣੀ ਹੈ। 20 ਤੋਂ 25 ਕਿਲੋ ਆਪਾਂ ਇੱਕ ਏਕੜ ਦੇ ਵਿੱਚ ਇਹਦੀ ਡੋਜ਼ ਲੈ ਸਕਦੇ ਹੈ ਤੇ ਇਹਨੂੰ ਮਿਕਸ ਕਰਕੇ ਤੁਸੀਂ 18 ਦਿਨ ਤੱਕ ਜਿਹੜਾ pr 126 ਝੋਨੇ ਦੇ ਵਿੱਚ ਦੂਜੇ ਛਿੱਟੇ ਦੇ ਨਾਲ ਪੋਟਾਸ਼ ਦੇ ਦੇਣੀ ਹੈ ਕਿਸਾਨ ਭਰਾਵੋ। ਤੇ ਹੁਣ ਤੀਜਾ ਛਿੱਟਾ ਕਿਸਾਨ ਭਰਾਵੋ, ਗੱਲ ਆ ਜਾਂਦੀ ਆਪਾਂ ਯੂਰੀਆ ਕਿੰਨੇ ਸਮੇਂ ਦੇ ਵਿੱਚ ਪੂਰਾ ਕਰਨਾ।
ਹੁਣ ਤੁਸੀਂ ਕਿਸਾਨ ਭਰਾਵੋ ਯੂਰੀਆ ਇਹਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਵੱਧ ਪਾ ਸਕਦੇ ਹੋ, ਪਰ ਵਿੱਚ ਜ਼ਿਮੀਂਦਾਰ ਭਰਾ ਬਹੁਤ ਜ਼ਿਆਦਾ ਯੂਰੀਆ ਇਸ ਵੈਰਾਈਟੀ ਨੂੰ ਦੇਈ ਜਾਂਦੇ ਆ। ਐਨੀ ਬਹੁਤੇ ਯੂਰੀਆ ਦੀ ਕਿਸਾਨ ਭਰਾਵੋ ਜ਼ਰੂਰਤ ਨਹੀਂ ਹੈਗੀ। ਤੁਸੀਂ ਇਹਨੂੰ ਜੇ ਤੁਹਾਡੀ ਜ਼ਮੀਨ ਦੇ ਹਿਸਾਬ ਦੇ ਨਾਲ 3 ਬੈਗ ਤੁਸੀਂ ਆਮ ਕਿਸਮਾਂ ਦੇ ਵਿੱਚ ਪਾ ਰਹੇ ਹੋ, ਇਹਦੇ ਵਿੱਚ ਤੁਸੀਂ ਅੱਧਾ ਬੈਗ ਜਿਹੜਾ ਵੱਧ ਪਾ ਸਕਦੇ ਹੋ ਯੂਰੀਏ ਦਾ। ਹੁਣ ਤੁਸੀਂ ਕਿਸਾਨ ਭਰਾਵੋ ਯੂਰੀਏ ਦਾ ਪੂਰਾ ਕਰਨਾ ਹੈ 30 ਤੋਂ 32 ਦਿਨ ਦੇ ਵਿੱਚ ਵਿੱਚ। ਤੁਸੀਂ 3 ਕਿਸ਼ਤਾਂ ਵੀ ਕਰ ਸਕਦੇ ਹੋ, 4 ਕਿਸ਼ਤਾਂ ਵੀ। ਜੇ ਕਿਸਾਨ ਭਰਾਵੋ ਤੁਸੀਂ 4 ਕਿਸ਼ਤਾਂ ਕਰ ਲਓਗੇ ਤਾਂ ਤੁਹਾਨੂੰ ਬਹੁਤ ਵਧੀਆ ਰਹੂਗਾ, ਕਿਉਂਕਿ 4 ਕਿਸ਼ਤਾਂ ਦੇ ਨਾਲ ਕੀ ਹੋਊਗਾ ਕਿਸਾਨ ਭਰਾਵੋ, ਇਸ ਵੈਰਾਈਟੀ ਦੇ ਵਿੱਚ ਬਿਲਕੁਲ ਵੀ ਜਿਹੜੀ ਘਾਟ ਮਹਿਸੂਸ ਨਹੀਂ ਹੋਊਗੀ, ਗੈਪ ਵੱਧ ਨਹੀਂ ਪਊਗਾ। ਆਪਾਂ ਅੱਠਵੇਂ ਅੱਠਵੇਂ ਦਿਨ ਜਿਹੜੀ ਕਿਸ਼ਤ ਦੇ ਸਕਦੇ ਆ। ਅਤੇ ਪਹਿਲੀ ਅਤੇ ਦੂਜੀ ਕਿਸ਼ਤ ਦਾ ਮੈਂ ਕਿਸਾਨ ਭਰਾਵੋ ਦੱਸਤਾ, ਤੁਸੀਂ ਬਸ ਜ਼ਿੰਕ ਜ਼ਰੂਰ ਪਾਇਓ ਅਤੇ ਪੋਟਾਸ਼ ਜ਼ਰੂਰ ਪਾਇਓ। ਹੋਰ ਤੁਹਾਨੂੰ ਕੋਈ ਵੀ ਫਟੇਰਾ ਪਾਉਣ ਦੀ ਜ਼ਰੂਰਤ ਨਹੀਂ ਜਾਂ ਨਾ ਤੁਹਾਨੂੰ ਪਦਾਨ ਪਾਉਣ ਦੀ ਜ਼ਰੂਰਤ ਹੈ। ਅਤੇ ਤੁਸੀਂ ਕਿਸਾਨ ਭਰਾਵੋ ਦੇਖੋਗੇ ਤੁਹਾਡਾ ਜਿਹੜਾ ਝਾੜ ਹੈ ਕਿਸਾਨ ਭਰਾਵੋ ਜ਼ਰੂਰ 35-36 ਕੁਇੰਟਲ ਦਾ ਆਊਗਾ। ਬਸ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਦੱਸੀਆਂ, ਇਹ ਗੱਲਾਂ ਦਾ ਧਿਆਨ ਰੱਖਿਓ। ਯੂਰੀਆ ਹਮੇਸ਼ਾ ਜਦੋਂ ਵੀ ਤੁਸੀਂ ਪਾਉਣੀ ਹੈ ਤਾਂ ਘੱਟ ਪਾਣੀ ਦੇ ਵਿੱਚ ਤੁਸੀਂ ਯੂਰੀਆ ਦਾ ਛਿੱਟਾ ਦਿਓ, ਕਿਉਂਕਿ ਫਿਰ ਜੇ ਵੱਧ ਪਾਣੀ ਦੇ ਵਿੱਚ ਆਪਾਂ ਯੂਰੀਆ ਨੂੰ ਪਾ ਦਿੰਦੇ ਆ ਤਾਂ ਆਪਾਂ ਨੂੰ ਉਸ ਚੀਜ਼ ਦਾ ਪ੍ਰੋਪਰ ਰਿਜ਼ਲਟ ਨਹੀਂ ਮਿਲਦਾ। ਕਿਸਾਨ ਭਰਾ ਫਿਰ ਕਹਿੰਦੇ ਆ ਸੀ ਸਾਨੂੰ ਯੂਰੀਆ ਨੇ ਰਿਜ਼ਲਟ ਨਹੀਂ ਦਿੱਤਾ, ਜ਼ਿੰਕ ਨੇ ਰਿਜ਼ਲਟ ਨਹੀਂ ਦਿੱਤਾ। ਇਸ ਕਰਕੇ ਇਹ ਗੱਲਾਂ ਵੱਲ ਗੌਰ ਜ਼ਰੂਰ ਕਰੋ ਅਤੇ ਬਾਕੀ ਆਪਣੇ ਚੈਨਲ ਦੇ ਨਾਲ ਬਣੇ ਰਹੋ ਕਿਸਾਨ ਭਰਾਵੋ। ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਐਂਡ ਤੱਕ ਜਾ ਕੇ ਤੁਹਾਡੇ ਫੋਕ ਨਹੀਂ ਬਣੂਗੀ, ਦਾਣਾ ਐਨ ਪ੍ਰੋਪਰ ਐਨ ਵਜਨ ਦਾ ਦਾਣਾ ਹੋਊਗਾ ਅਤੇ ਤੁਹਾਨੂੰ ਰਿਜ਼ਲਟ ਕਿਸਾਨ ਭਰਾਵੋ ਤੁਹਾਡੇ ਸਾਹਮਣੇ ਆਪੇ ਮਿਲ ਜਾਣਾ ਹੈ। ਅਤੇ ਸਤਿ ਸ਼੍ਰੀ ਅਕਾਲ ਜੀ।